ਲਓ ਜੀ, ਆਪਾਂ ਅੱਜ ਆਏ ਆ ਵਿਆਹ ਤੇ, ਤੇ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਚੱਲਦੇ ਅੰਦਰ।
ਸੋ ਅਗਲਾ ਪੰਜ ਮਿੰਟ ਦਾ ਇੰਤਜ਼ਾਰ ਰਹੇਗਾ ਜਿਨ੍ਹਾਂ ਨੇ ਆਪਣੇ ਵੀਰ ਦੇ ਵਿਆਹ ਵਿੱਚ ਅੱਜ ਜਸ਼ਨ ਮਨਾਉਣਾ ਹੈ। ਔਰ ਸਾਡੇ ਵਿੱਚ ਅੱਜ ਪਹੁੰਚ ਚੁੱਕਿਆ ਹੈ ਇੱਕ ਸੈਲੀਬ੍ਰਿਟੀ ਵੀ ਨੇ, ਸਾਡੇ ਹਾਣੀ ਨੰਬਰ ਇੱਕ ਦੇ ਸ਼ਾਨੋ ਸ਼ੌਕਤ ਵੀ ਨੇ, ਸਾਡੇ ਹਾਣੀ ਨੰਬਰ ਇੱਕ ਦਾ ਸੋਹਣਾ ਸਰਦਾਰ ਵੀ ਹੈ ਔਰ ਉਹਨਾਂ ਦੇ ਦੀ ਗੱਲ ਕਰਾਂ ਨਾ, ਬੜਾ ਬੜਾ ਹੀ ਬਿਜ਼ੀ ਲਾਈਫ ਹੈ।
ਤੁਸੀਂ ਵੀ ਨਾਲ ਸਾਡੇ ਕਰੋ ਵਿਆਹ ਇੰਜੋਏ। ਹੋਰ ਬਾਕੀ ਤੁਸੀਂ ਸਾਰੇ ਉਮੀਦ ਆ ਠੀਕ ਠਾਕ ਹੋਵੋਗੇ। ਆ ਜਾਓ ਫਿਰ।
ਐਵੇਂ ਵਿਹਲੇ ਐਵੇਂ ਬਸ ਕੋਈ ਨਾ ਕੋਈ ਕੰਮ ਹੁੰਦਾ ਬਸ। ਇਸ ਲਈ ਕੰਪੀਟੀਸ਼ਨਸ ਬੜੇ ਨੇ ਕੰਮਾਂ ਦੇ ਲਈ, ਪਰ ਫਿਰ ਵੀ ਜੇ ਘਰ ਦੀ ਗੱਲ ਕਰੀਏ ਤੇ ਘਰੇ ਇੱਕ ਜਿਹੜੀ ਕਾਲਿੰਗ ਸ਼ੁਰੂ ਹੋ ਗਈ ਹੈ, video calling, mobile, net, social media, ਸੋ ਇਹ ਸਾਨੂੰ।
ਲਓ ਜੀ ਬਾਈ, ਜੋੜੀ ਆ ਗਈ।
ਲਓ ਜੀ ਬਾਈ, ਕਹਿੰਦੇ ਆਹ ਝੋਟਾ ਹੋ ਗਿਆ ਸਟਾਰਟ। ਆਹ ਨਹੀਂ ਹੁੰਦਾ ਬਾਈ, ਇਹਦੀ ਨਾ ਬੈਟਰੀ ਹੋ ਗਈ ਡਾਊਨ। ਲੈ ਮੁੰਡੇ ਨੂੰ ਮਿਲੋ ਪਹਿਲਾਂ। ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਜੀ, ਵਧੀਆ।
ਇਹ ਮੁੰਡਾ ਆਇਆ ਭਾਈ ਅਮਰੀਕਾ ਤੋਂ, ਇਹ ਪੱਕੇ ਅਮਰੀਕਾ ਵਾਲੇ ਆ ਮੁੰਡੇ। ਹੋਰ ਹੈਪੀ ਹੋਈ ਕਾਇਮ ਹੋ?
ਵਧੀਆ ਜੀ, ਵਧੀਆ। ਕਿੱਦਾਂ?
ਬੰਦਾ ਚਾਰ ਸਾਲ ਆਇਆ ਅਮਰੀਕਾ, ਵਧੀਆ ਰਿਹਾ ਬਾਈ ਐਕਸਪੀਰੀਅੰਸ?
ਹਾਂ, ਵਧੀਆ ਰਿਹਾ। ਠੀਕ ਆ, ਵਧੀਆ।
ਹਾਂ, ਲਓ ਬਾਈ ਦੇਖਦੇ ਆ ਬਾਕੀ ਯਾਰ ਇਹਨੂੰ।
ਪੰਜਾਬ ਵਰਗੀਆਂ ਮੌਜਾਂ ਨਹੀਂ ਮਿੱਤਰਾ ਇੱਥੇ, ਪੰਜਾਬ ਵਰਗੀਆਂ ਮੌਜਾਂ ਨਹੀਂ, ਉੱਥੇ ਹੀ ਆ।
ਹੈਂ, ਉਹ ਤਾਂ ਹੈਗੇ ਆ। ਤੇ ਪਹਿਲਾਂ ਹੀ ਪੰਗਾ ਜਿਹਾ ਲਿਆ ਸੀਗਾ, ਕਰ ਲਈ ਸਟਾਰਟ ਬਾਈ।
ਤੇ ਇਹ ਬਾਈ ਜੀ ਹੁਣਾਂ ਨੇ ਗੇਅਰ ਗੇਅਰ ਪਾ ਲਿਆ, ਬੰਦ ਕਰ ਲਿਆ। ਇੱਕ ਰੇਸ ਫਸੀ ਹੋਈ ਆ, ਉਹ ਵੀ ਦੇਖਦੇ ਆ ਅੱਜ। ਹੁਣ ਕੀ ਕਰਨ ਲੱਗੇ ਹੈਪੀ ਬਾਈ?
ਮੈਂ ਥੋੜਾ ਰੇਸ ਵਧਾ ਕੇ ਦੇਖਦਾ ਨਾ ਥੋੜੀ ਜਿਹੀ ਬਾਤ।
ਨਾ ਤਾਰਾਂ ਲਾਓ ਯਾਰ ਛੇਤੀ, ਚੱਲ ਮਾਰ ਫਿਰ ਕਿੱਕਾ ਮਾਰਦੀ। ਆ ਜਾਓ ਜੀ, ਤੀਜਾ ਬੰਦਾ ਵੀ ਆਉਂਦਾ ਜੀ।
ਘੁੰਮਦੀ ਨਹੀਂ ਯਾਰ, ਤੂੰ ਟਰਾਈ ਕਰ।
ਤੂੰ ਰਹਿਣ ਦੇ, ਛੱਡ, ਰਹਿਣ ਦੇ, ਰਹਿਣ ਦੇ, ਕੋਈ ਚੱਕਰ ਨਹੀਂ, ਆਪਾਂ ਇਹਨੂੰ ਐਂ ਰੱਖ ਲਾਂਗੇ, ਐਂ ਆਪਾਂ ਇਹਨੂੰ ਸਟਾਰਟ ਰੱਖ ਲਾਂਗੇ ਬਿੰਦ, ਕੋਈ ਨਾ।
ਅੱਛਾ, ਮੈਂ ਟਰਾਈ ਕਰਕੇ।
ਉਹ ਰਹਿਣ ਦੇ, ਕੋਈ ਚੱਕਰ ਨਹੀਂ, ਇਹਨੂੰ ਆਪਾਂ ਹੀ, ਮੇਰੀ ਗੱਲ ਸੁਣੋ, ਆਪਾਂ ਇਹਨੂੰ ਐਂ ਰੱਖ ਲਾ, ਆਪਾਂ ਦਸ ਮਿੰਟ ਇਹਨੂੰ ਐਂ ਸਟਾਰਟ ਰੱਖ ਲਾਂਗੇ।
ਠੀਕ ਹੈ, ਠੀਕ ਹੈ।
ਇਹਦਾ ਖੋਲੀ ਪਹਿਲਾਂ ਤਾਂ।
ਇਹਦਾ ਖੋਲ ਫਿਰ,
ਕਿੱਥੇ ਚਾਬੀ?
ਲਾ ਚਾਬੀ, ਜਿਵੇਂ ਔਖਾ ਲਾਇਆ ਸੀਗਾ।
ਦਸ ਮਿੰਟ ਛੇਤੀ ਖੁੱਲ ਜਾਂਦੀ ਆ। ਲੈ ਬਾਈ
ਚੱਲ ਫਿਰ ਲਾ।
ਆ ਜਾਓ ਭਾਈ, ਤੀਜਾ ਬੰਦਾ।
ਅੱਛਾ, ਬੰਦਾ ਟਰਮੀਨਲ ਜੋੜਨੇ ਵਾਲਾ
ਟਰਮੀਨਲ ਜੋੜਨੇ ਆ।
ਲਾ ਲੈਂਦੇ ਆਪਾਂ।
ਉਧਰ ਤਾਰਾ ਕੌਣ ਲਾਊਗਾ?
ਇਹਦੇ ਵਿੱਚ ਕੁੰਡੀਆਂ
ਨਹੀਂ, ਪਰਲੇ ਪਾਸੇ ਉਧਰ
ਚਲੋ
ਉਧਰ ਤੂੰ
ਖੜੇ। ਬੋਲਟ ਸਟਾਰਟ ਕਰਦਾ, ਹਟ ਜਾ, ਹਟ ਜਾ, ਬੋਲਟ
ਸਟਾਰਟ ਕਰ ਲੈ।
ਸ਼ਾਰਟ ਨੂੰ ਖੜੇ ਨਾ ਕਰ ਲੈਣਾ ਯਾਰ, ਇਹ ਤਾਂ ਐਡੀ ਕਿਹੜੀ ਗੱਲ ਆ।
ਸਟਾਰਟ ਕਰਦਾ ਇੱਕ ਮਿੰਟ। ਖੜ ਜਾ, ਲਾਈ ਨਾ ਇਹਨਾਂ ਲਈ, ਛੱਡ ਰੁਕਿਆ ਬਾਈ ਇੱਕ ਮਿੰਟ।
ਨਾ ਨਾ, ਉਹਦੇ ਤਾਰਾਂ 'ਚ ਕਿਹੜਾ ਜੁੜਦੀਆਂ ਨੇ।
ਉਹ ਨਹੀਂ, ਮੈਂ ਉਹ ਗੱਲ,
ਸਟਾਰਟ ਤਾਂ ਹੈਗਾ ਇਹ ਯਾਰ, ਇਹਦਾ ਕੀ ਚੱਕਰ ਆ?
ਖੜ ਜਾ ਇੱਕ ਮਿੰਟ, ਪ੍ਰੈਸ਼ਰ ਬਣਾ ਦੀ ਪਹਿਲਾਂ ਤਾਂ, ਹੱਥ ਨਾਲ ਸਟਾਰਟ ਹੋਣਾ ਇਹਦਾ ਵੀ
ਭਾਗੂ ਮਿਸਤਰੀ ਬਣੇ ਹੋਏ ਆ, ਭਾਗੂ ਮਿਸਤਰੀ ਬਣੇ ਹੋਏ ਆ ਸਾਹਨੇਵਾਲ ਵਾਲੇ।
ਹੈ।
ਇਹਦੇ ਕੰਮਾਂ 'ਚ ਪੈ ਗਿਆ ਤੂੰ। ਵਾਹ, ਹੋ ਗਿਆ,
ਲੈ ਬਾਈ, ਹੋ ਗਿਆ ਸਟਾਰਟ।
ਹੋ ਗਿਆ।
ਬਾ ਹੁਣ ਨਾ ਬੰਦ ਕਰਿਓ।
ਗੇੜਾ ਗੂੜਾ ਲਾਓ ਇਹਦੇ ਤੇ, ਚਲਾਓ ਤਾਂ
ਬੰਦ ਹੋ ਜਾਂਦਾ ਗੇੜੇ ਦਾ ਚੱਕਰ ਆ। ਗੇੜੇ ਗੇਅਰ ਪਾਏ ਤੇ ਬੰਦ ਹੋਇਆ, ਮੈਂ ਗੇਅਰ ਪਾਤਾ।
ਗੇੜੇ ਦਾ ਰੌਲਾ ਵਾ, ਰੌਲਾ ਦਾ ਗੇੜੇ ਦੀ ਪਿਆ ਸਾਰਾ।
ਵੀ ਥੋੜਾ ਜਿਹਾ।
ਲੈ ਬਾਈ, ਹੋ ਗਿਆ ਸਟਾਰਟ।
ਹੋ ਗਿਆ ਬਈ ਯਾਰ।
ਇਹ ਹੈਗਾ ਬਾਈ ਪੁਰਾਣਾ ਮਾਡਲ ਪੁੱਠੇ ਗੇਅਰ ਵਾਲਾ, ਤੇ ਉਹ ਹੈਗਾ ਜਿਹੜਾ ਸਟਾਰਟ ਕੀਤਾ ਉਹ ਨਵੇਂ ਮਾਡਲ ਦਾ ਵਾ। ਆਵਾਜ਼ ਦੀ ਬਹੁਤ ਫਰਕ ਆ ਬਾਈ। ਹੈਪੀ ਬਾਈ, ਐਂ ਰੱਖ ਲੈ ਇਹਨੂੰ ਬਿੰਦ, ਐਂ ਸਟਾਰਟ ਰੱਖ ਲੈ ਇਹਨੂੰ ਪੰਜ ਸੱਤ ਮਿੰਟ ਨਾ ਸਟਾਰਟ ਰੱਖ ਲੈ, ਫਿਰ ਬੈਟਰੀ ਚਾਰਜ ਹੋ ਜੂ ਮਾੜੀ ਜੀ।
ਹੋਰ ਫਿਰ ਕਿੱਦਾਂ?
ਬਸ ਵਧੀਆ ਵਧੀਆ ਲੋਟ ਆ।
ਠੀਕ ਠਾਕ। ਬਲੌਗ ਬਣਾਉਣ ਲੱਗ ਗਿਆ ਹੈਂ?
ਮੈਂ ਹੋਰ ਯਾਰ
ਚੱਲ ਵਧੀਆ, ਗੁੱਡ ਆ, ਗੁੱਡ ਆ।
ਆਈ ਆ ਫਿਰ
ਸਹੀ ਆ, ਸਹੀ ਆ ਗੱਲ।
ਚੱਲਦੇ ਫਿਰ ਬਾਹਰ ਨੂੰ, ਫਿਰ ਦੇਖਦੇ ਕੀ ਆਉਂਦਾ। ਹਜੇ ਤਾਂ ਦੇਖਦੇ ਆ ਬਾਈ ਕੀ ਬਣਦਾ ਇਹਦਾ, ਅੱਗੇ ਦਿਖਾਉਂਦੇ ਆ ਤੁਹਾਨੂੰ।
ਚੱਲ ਚਾਚੂ ਨਾਲ ਵੀਡੀਓ ਬਣਾ ਲਾ, ਜਾ ਭੱਜ।
ਲਓ ਜੀ,
ਚਾਚੂ ਨਾਲ ਵੀਡੀਓ ਤਾਂ
ਉਰੇ ਆ,
ਛੋਟੇ
ਬਣਾ ਲਾ, ਫੇਰ ਤਾਂ ਹੀ ਚਾਚੂ
ਆ ਜਾ ਤੈਨੂੰ
ਜਿਹੇ ਮੈਂ ਛੋਟਾ ਜਿਹਾ ਸਾਡਾ ਨਵਾਂ ਮੈਂਬਰ ਆਇਆ।
ਬਣਾ ਕੇ ਤੂੰ।
ਮੈਂ ਦੇਖੀ ਇੱਕ ਨਾ ਸੋਹਣਾ ਡੌਗੀ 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 ਆਈ ਤਾਂ ਸੀ।
ਜਾ ਜਾ
ਚੱਲ
ਅੱਛਾ, ਗੋਦੀ ਚੜ ਜਾ ਏ।
ਜਾਂ ਦਾਦੀ ਨਾਲ ਕੋਈ ਚੀਜ਼ ਲੈ ਆ, ਅਹ ਚੱਕ ਕੇ ਤੇ ਸੌਖੀ ਹੋਣੀ ਆ।
ਓਏ ਹੋਏ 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 ਹੋਏ, ਤੂੰ ਤਾਂ ਮੇਰੇ ਜਿੱਡੀ ਹੋ ਗਈ।
ਚੱਕ ਕੇ ਦੇ
ਆ ਜਾ ਉਰੇ।
ਜਾ ਚੀਜ਼ੀ ਲੈ ਆ ਚੱਲ। ਦੱਸ ਦੇ ਚਾਚੂ ਨੂੰ, ਕਹਿ ਕੇ ਦੱਸ ਦੇ।
ਖਾ ਚੱਲ।
ਅੱਗੇ ਕੀ ਕਹਿਣਾ ਹੁੰਦਾ ਨਾਲ?
ਖਾ ਲੈ।
ਨਾਲ ਕੀ ਕਹਿਣਾ ਹੁੰਦਾ? ਛਾਲਾ।
ਤੂੰ ਉਹ ਖਾ ਲਾ, ਮੈਨੂੰ ਦੇ ਦੇ। ਲੈ ਦੇ ਦੇ। ਕਿਉਂ?
ਤਾਂ ਫੇਰ ਇੱਕ ਨਹੀਂ ਕਰਨਾ ਇਹ।
ਲੈ ਦੇ ਦੇ।